ਝਾੜੂ ਵਾਲਿਆਂ ਦੀ ਬੰਦੇ ਪਵਿੱਤਰ ਕਰਨ ਵਾਲੀ ਮਸ਼ੀਨ ਥੋੜਾ ਜਿਹਾ ਬਾਈ ਨੂੰ ਵੱਧ ਧੋ ਗਈ। ਬਦਲਾਅ ਦਾ ਟੂਣਾ ਕਰਨ ਆਏ ਬੰਦੇ ਨੂੰ ਸ਼ਾਮ ਦਾਮ ਦੰਡ ਭੇਤ ਵਾਲੀ ਕਸਰ ਹੋ ਗਈ। ਚੌਥੇ ਦਾ ਹੋਰ ਕਮੈਂਟ ਆ ਗਿਆ, ਕਹਿੰਦਾ ਵੀ ਆਹ ਤਾਂ ਗੱਲ ਤੁਹਾਡੀ ਠੀਕ ਹੈ, ਚਲੋ ਬਾਈ ਨੂੰ ਕਸਰ ਹੋ ਗਈ, ਫਿਰ ਹੁਣ ਕਸਰ ਦੇ ਕਣਾਂ ਨੂੰ ਕੌਣ ਠੀਕ ਕਰਨਗੇ? ਨਾਲ ਦੀ ਨਾਲ ਕਮੈਂਟ ਪੰਜਵੇਂ ਨੇ ਠੋਕਿਆ, ਕਹਿੰਦਾ ਇਹ ਕਸਰ ਦੇ ਕਣ ਲੋਟ ਕਰਨ ਵਾਸਤੇ ਕੋਈ ਬਾਬੇ ਬੂਬਿਆਂ ਦੀ ਲੋੜ ਨਹੀਂ, ਇਹ ਤਾਂ ਵੋਟਾਂ ਵਾਲੇ ਦਿਨ ਖੰਮਣੀਆਂ ਦਾ ਜੋੜਾ 'ਚ ਲੱਡੂ ਲਪੇਟ ਕੇ ਲੋਕ ਇਹ ਥੌਲਾ ਕਰਨਗੇ। ਲਓ ਜੀ, ਡੱਲ ਡੱਲ ਕਰੀ ਜਾਂਦੀ ਨਹਿਰ 'ਚ ਗੜਬੀ ਪਾਣੀ ਦੀ ਮੈਂ ਭਰ ਲਈ। ਚੱਲਦੇ ਯੁੱਧ 'ਚ ਇੱਕ ਤੀਰ ਮੈਂ ਛੱਡਤਾ, ਮਹਾ ਬਾਈ ਪੱਟੇ ਤੇ ਲੋੜ ਜਨਤਾ ਨੇ ਥੋੜਾ ਜਿਹਾ ਜ਼ਿਆਦੇ ਪਾਤਾ, ਚਿਰ ਚਿਰ ਕਰੀ ਜਾਂਦਾ, ਬਰੋਜੇ ਦਾ ਡੱਕਾ ਲਾ ਲੈ। ਤੂੰ ਮੋਗੇ ਰਫੂ ਕਰੀ ਜਾਂਦਾ, ਲੋਕ ਉਂਗਲਾਂ ਮਾਰ ਮਾਰ ਦੁਬਾਰੇ ਫੇਰ ਖੋਲੀ ਜਾਂਦੇ ਨੇ। ਮਸ਼ੀਨ ਦੀ ਸੂਈ ਤੇ ਧਾਗਾ ਵਧੀਆ ਜੀ ਕੰਪਨੀ ਦਾ ਵੱਡਾ ਪਾ ਲੈ। ਅੱਧੇ ਕੁ ਘੰਟੇ ਬਾਅਦ ਜਦ ਉਹਦੀ ਆਈਡੀ ਮੈਂ ਦੁਬਾਰੇ ਖੋਲ ਕੇ ਦੇਖੀ, ਮਹਾ ਦੇਖੀਏ ਵੀ ਕੀ ਰਿਸਪੌਂਸ ਹੈ, ਪਤੰਦਰ ਉੱਥੋਂ ਰਫੂ ਵਾਲੀ ਮਸ਼ੀਨ ਚੱਕ ਕੇ ਪਰੇ ਹੀ ਧਰ ਗਿਆ, ਮਤਲਬ ਪੋਸਟ ਹੀ ਡਿਲੀਟ ਕਰ ਗਿਆ।
ਹੈਲੋ।